ਭਾਈ ਬਖਤੌਰ ਵਰਗਾ ਕਾਂਡ ਹੁਣ ਇਸ ਜਗ੍ਹਾ ਤੇ ਵੀ ਹੋ ਸਕਦਾ ਹੈ। ਨਸ਼ਾ ਤਸਕਰਾਂ ਦੀ ਸੂਚਨਾ ਦੇਣ ਵਾਲੀ ਇਸ ਔਰਤ ਦਾ ਨਾਂ ਵੀ ਆਪਣਾ ਪੁਲਿਸ ਵੱਲੋਂ ਡਿਸਕਲੋਜ਼ ਕੀਤਾ ਗਿਆ। SHO ਤੇ ਇਸ ਨੇ ਦੋਸ਼ ਲਗਾਏ ਹੈ ਕਿ SHO ਨੇ ਸ਼ਰੇਆਮ ਉਸ ਦਾ ਨਾਮ ਹੈ ਜਿਹੜਾ ਉਹ ਨਸ਼ਾ ਤਸਕਰਾਂ ਦੇ ਕੋਲ ਲਿਆ ਗਿਆ ਹੈ। ਇਸ ਨੂੰ ਲੈ ਕੇ ਅੱਜ ਉਹ ਬਠਿੰਡਾ ਦੇ SSP ਨੂੰ ਇਸ ਸੰਬੰਧੀ ਮਿਲਣ ਦੇ ਲਈ ਆਈ ਤੇ ਦੂਜੇ ਪਾਸੇ DSP ਦਾ ਕਹਿਣਾ ਹੈ ਕਿ ਸਾਡੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅਗਰ ਇਸ ਦੇ ਵਿੱਚ SHO ਦੀ ਇਹਦੇ ਵਿੱਚ ਆਪਣਾ ਗਲਤੀ ਜੇ ਸਾਨੂੰ ਮਿਲੀ ਹੈ ਤਾਂ ਅਸੀਂ ਉਸ ਤੇ ਬਣਦੀ ਕਾਰਵਾਈ ਜਿਹੜੀ ਉਹ ਕਰਾਂਗੇ। ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਭਾਈ ਬਖਤੌਰ ਵਿਖੇ ਵੀ ਇਸ ਤਰ੍ਹਾਂ ਦਾ ਮਾਮਲਾ ਹੋਇਆ ਸੀ, ਜਿੱਥੇ ਇੱਕ ਵਿਅਕਤੀ ਵੱਲੋਂ ਨਸ਼ਾ ਤਸਕਰਾਂ ਦੀ ਸ਼ਿਕਾਇਤ ਕੀਤੀ ਗਈ ਅਤੇ ਨਸ਼ਾ ਤਸਕਰਾਂ ਵੱਲੋਂ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਉਹਦੀਆਂ ਲੱਤਾਂ ਤੱਕ ਤੋੜ ਦਿੱਤੀਆਂ ਗਈਆਂ ਸਨ ਅਤੇ ਇਹ ਮਾਮਲਾ ਕਾਫੀ ਹਾਈਲਾਈਟ ਹੋਇਆ ਸੀ। ਤੇ ਇਸੇ ਤਰ੍ਹਾਂ ਹੀ ਇਸ ਔਰਤ ਵੱਲੋਂ ਵੀ ਇਸ ਆਪਣਾ ਨਸ਼ਾ ਤਸਕਰਾਂ ਦੀ ਸੂਚਨਾ ਜਿਹੜੀ ਉਹ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਵੱਲੋਂ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਇਸ ਦੇ ਭਰਾ ਦੇ ਉੱਤੇ ਕਈ ਮਾਮਲੇ ਦਰਜ ਕਰ ਦਿੱਤੇ ਗਏ। ਇਸ ਔਰਤ ਦਾ ਕਹਿਣਾ ਹੈ ਕਿ SHO ਨੇ ਹੀ ਉਸ ਦਾ ਨਾਮ ਹੈ ਜਿਹੜਾ ਉਹ ਉਹਨਾਂ ਦੇ ਕੋਲ ਵੀ ਆਪਣਾ ਇਸ ਸੰਬੰਧੀ ਵੀ ਆਪ ਦੱਸਿਆ ਗਿਆ ਹੈ ਤੇ ਉਹ ਉਹਨਾਂ ਵੱਲੋਂ ਇਸ ਨੂੰ ਲਗਾਤਾਰ ਧਮਕੀਆਂ ਦੀ ਜਿਹੜੀ ਆ ਉਹ ਮਿਲ ਰਹੀਆਂ ਹਨ। ਉਸ ਦਾ ਕਹਿਣਾ ਹੈ ਕਿ ਉਸਦੇ ਘਰਾਂ ਦੇ ਵਿੱਚ ਇੱਟਾਂ ਰੋੜੇ ਵੀ ਇਹਨਾਂ ਵੱਲੋਂ ਮਾਰੇ ਜਾ ਰਹੇ ਹੈ। ਲੇਕਿਨ ਦੇਖਣਾ ਉਹ ਇਹ ਹੋਵੇਗਾ ਕਿ ਹੁਣ SHO ਤੇ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਲੇਕਿਨ ਇੱਕ ਵਾਰੀ DSP ਦਾ ਕਹਿਣਾ ਹੈ ਕਿ ਜੇ SHO ਇਸ ਦੇ ਵਿੱਚ ਦੋਸ਼ੀ ਪਾਇਆ ਗਿਆ ਤਾਂ ਉਸ ਤੇ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ, ਕਿਉਂਕਿ SSP ਨੇ ਹੁਣ SPD ਦੀ ਇਸ ਸੰਬੰਧੀ ਡਿਊਟੀ ਲਗਾ ਦਿੱਤੀ ਗਈ ਹੈ ਅਤੇ ਉਹ 2 ਦਿਨ ਦੀ ਛੁੱਟੀ ਤੇ ਹਨ ਅਤੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਉਹ ਹੋਵੇਗੀ। ਇਹ ਔਰਤ ਅੱਜ ਆਪਣੀ ਇਹ ਆਪਣਾ ਸ਼ਿਕਾਇਤ ਲੈ ਕੇ SSP ਨੂੰ ਮਿਲੀ। ਉਸ ਨੂੰ ਹਮੇਸ਼ਾ ਡਰ ਬਣਿਆ ਵੀ ਆਪਣਾ ਰਿਹਾ ਹੈ ਅਤੇ ਉਸਦਾ ਕਹਿਣਾ ਹੈ ਕਿ ਅਗਰ ਉਸ ਨੂੰ ਇਨਸਾਫ ਨਾ ਮਿਲਿਆ ਤਾਂ ਉਹ CM ਮਾਨ ਨੂੰ ਵੀ ਮਿਲੇਗੀ ਤੇ ਉਹ ਅਦਾਲਤ ਦੇ ਵਿੱਚ ਵੀ ਜਾਵੇਗੀ ਅਤੇ ਉਹ ਹਰ ਹੱਦ ਤੱਕ ਇਸ ਮਾਮਲੇ ਨੂੰ ਅੱਗੇ ਲੈ ਕੇ ਜਾਵੇਗੀ। ਅਗਰ ਉਸ ਨੂੰ ਇਨਸਾਫ ਨਾ ਮਿਲਿਆ ਜਾਂ SHO ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਾ ਹੋਈ ਤਾਂ ਉਹ ਸਿਰੇ ਤੱਕ ਜਾਵੇਗੀ, ਇੱਥੋਂ ਤੱਕ ਕਿ ਅਦਾਲਤ ਵਿੱਚ ਜਾਵੇਗੀ ਤੇ CM ਮਾਨ ਨੂੰ ਇਸ ਸੰਬੰਧੀ ਉਹ ਖੁਦ ਮਿਲੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੀ ਹੈ ਇਹ ਔਰਤ ਅਤੇ ਨਾਲ ਬਠਿੰਡਾ ਦੇ DSP Gurpreet Singh.
ਹਾਂਜੀ, ਕੀ ਨਾਮ ਹੈ ਜੀ ਤੇ ਕਿੱਥੋਂ ਆਏ?
ਹਾਂਜੀ, ਮੇਰਾ ਨਾਮ ਕਮਲਜੀਤ ਕੌਰ ਹੈ ਜੀ। ਮੈਂ ਅਬੋਹਰ ਦੀ ਰਹਿਣ ਵਾਲੀ ਹਾਂ, ਰਾਮਪੁਰੇ ਦੀ ਕੁੜੀ ਹਾਂ ਜੀ ਮੈਂ। ਤੇ ਸਰ, ਮੈਂ ਬਹੁਤ ਚਿਰ ਹੋ ਗਿਆ ਸੀ, ਮੇਰੇ ਬ੍ਰਦਰ ਦੇ ਉੱਤੇ 1 ਸਾਲ ਹੋ ਗਿਆ ਪਰਚੇ ਚੱਲ ਰਹੇ ਨੇ, ਉਹਨਾਂ ਤੇ ਝੂਠੇ ਪਰਚੇ ਪਾਏ ਗਏ ਆ ਜੀ ਬਲੈਕੀਆਂ ਦੇ ਕਾਰਨ। ਰਾਮਪੁਰੇ ਦੇ ਵਿੱਚ ਬਹੁਤ ਬਲੈਕ ਹੋ ਰਹੀ ਹੈ, ਚਿੱਟੇ ਦੀ ਤਾਂ ਬਹੁਤ ਵੱਡੀ ਗੜ੍ਹ ਹੈ ਜੀ। ਕਿਉਂਕਿ ਮੈਂ ਮੈਡਮ ਕੋਲੇ ਦਿੱਤੀ, ਦਰਖਾਸਤ ਦਿੱਤੀ ਜੀ। ਇਸ ਤੋਂ ਬਾਅਦ ਮੈਡਮ ਨੇ SPD ਸਾਹਿਬ ਨੂੰ ਮਾਰਕ ਕੀਤੀ। ਮੈਂ ਸਾਰਿਆਂ ਕੋਲੇ ਜਾ ਜਾ ਕੇ ਆ ਗਈ, SHO ਬੂਟਾ ਸਿੰਘ ਕੋਲੇ ਵੀ ਗਈ ਹਾਂ ਜੀ, DSP Pradeep Singh ਕੋਲੇ ਵੀ ਗਈ ਹਾਂ। ਹੁਣ ਇਸ ਤੋਂ ਬਾਅਦ ਮੈਂ ਮੈਡਮ ਕੋਲੇ ਵੀ ਆਈ ਹਾਂ ਜੀ। ਇਹਨਾਂ ਨੇ SPD ਸਾਹਿਬ ਨੂੰ ਕੇਸ ਦਿੱਤਾ ਜੀ। ਇਸ ਤੋਂ ਬਾਅਦ ਜੀ ਇਹਨਾਂ ਨੇ ਮੇਰਾ ਨਾਮ ਇਸਤੇਮਾਲ ਕੀਤਾ ਜੀ, ਕਿਉਂਕਿ ਮੈਂ ਤਾਂ ਕੋਈ ਵੀ ਮਤਲਬ ਨਾਮ ਸ਼ੋਅ ਕੀਤਾ ਹੀ ਨਹੀਂ ਆਪਦਾ, ਨਾ ਹੀ ਮੈਂ ਪਾਇਆ ਹੀ ਹੈ ਜੀ ਨਾਮ, ਕਿਉਂਕਿ ਮੇਰਾ ਨਾਮ ਲੈ ਲੈ ਕੇ ਉਹ ਉੱਥੇ ਕਹਿ ਰਹੇ ਆ ਵੀ ਇਸ ਕੁੜੀ ਨੇ ਦਰਖਾਸਤ ਪਾਈ ਆ। ਮੇਰੀ ਠੀਕ ਹੈ, ਜੋ ਦਰਖਾਸਤ ਹੈਗੀ ਉਹ ਗੁਪਤ ਹੈ, ਮੈਂ ਤਾਂ ਕਿਸੇ ਦਾ ਨਾਮ ਲਿਆ ਹੀ ਨਹੀਂ ਜੀ। ਇਹ ਆਪਦੇ ਕੋਲੋਂ ਹੀ ਜੀ ਚੱਕਦੇ ਆ।
ਇਹ ਅੰਦਰ ਕਹਿ ਰਹੇ ਜੀ ਸਾਰੇ, ਕਿਉਂਕਿ SHO ਬੂਟਾ ਸਿੰਘ ਵੀ ਕਹਿ ਰਿਹਾ, ਮੇਰੀ ਮਾਂ ਨੂੰ, ਮੇਰੇ ਬ੍ਰਦਰ ਨੂੰ, ਸਾਰਿਆਂ ਨੂੰ ਕਹਿ ਰਿਹਾ ਵੀ ਇਸ ਤਰੀਕੇ ਨਾਲ ਤੁਹਾਡੀ ਕੁੜੀ ਇਹ ਕਰਵਾ ਰਹੀ ਆ। ਉਹਨਾਂ ਦੇ ਜਿਹੜੇ ਸਟਾਫ ਦੇ ਮੈਂਬਰ ਨੇ, ਉਹ ਵੀ ਸਾਰੇ ਦੱਸ ਰਹੇ ਆ ਜੀ ਘਰੋਂ ਘਰੀ ਜਾ ਜਾ ਕੇ। ਕੋਈ ਹੋਰ ਵੀ ਬੰਦਾ ਨਹੀਂ ਜੀ ਛੱਡ ਰਿਹਾ, ਕਿਉਂਕਿ ਹਰੇਕ ਬੰਦਾ ਸਾਡੇ ਘਰੇ ਆ ਕੇ ਜੀ, ਸਿੱਧੀ ਗੱਲ ਆ, ਇੱਟਾਂ ਰੋੜੇ ਚਲਾਉਂਦੇ ਆ। ਅਸੀਂ ਦੁਖੀ ਪਰੇਸ਼ਾਨ ਹੋਏ ਪਏ। ਮੈਂ ਹੁਣ ਪ੍ਰਸ਼ਾਸਨ ਕੋਲੇ ਵੀ, ਮੈਡਮ ਕੋਲੇ ਵੀ ਗਈ ਆ, ਉਹ ਕਹਿੰਦੇ ਵੀ SPD ਸਾਹਿਬ ਹੈ ਨਹੀਂ ਗੇ ਹੁਣ। ਇਸ ਤਰੀਕੇ ਨਾਲ ਜੀ ਹੁਣ ਮੈਂ ਫਸੀ ਪਈ ਆ ਪੂਰੀ, ਕਿਉਂਕਿ ਉਹ ਬੰਦੇ ਕਹਿੰਦੇ ਆ ਵੀ ਪਰਚੇ ਜਿਹੜੇ ਪਵਾਏ ਆ, ਇਹ ਤੂੰ ਹੀ ਪਵਾਏ ਆ, ਵੀ ਤੂੰ ਹੀ ਸਾਡੇ ਤੇ ਕਾਰਵਾਈਆਂ ਕਰਾ ਰਹੀ ਆ। ਪਰ ਉਸ ਟਾਈਮ ਦੇ ਉੱਤੇ ਪੁਲਿਸ ਪ੍ਰਸ਼ਾਸਨ ਕਿੱਥੇ ਗਿਆ ਹੋਇਆ ਸੀ, ਜਿਸ ਟਾਈਮ ਦੇ ਉੱਤੇ ਜਸਪ੍ਰੀਤ ਦੇ ਉੱਤੇ ਝੂਠੇ ਪਰਚੇ ਪਾਏ ਗਏ ਸੀ? ਜਸਪ੍ਰੀਤ ਨੂੰ ਨਿਆਂ ਤਾਂ ਕਿਉਂ ਨਹੀਂ ਇਹ ਮਿਲਿਆ? ਕਿਉਂਕਿ SHO ਬੂਟਾ ਸਿੰਘ ਨੇ ਚੱਕਿਆ ਚੱਕ ਕੇ ਪਰਚਾ ਕੱਟਤਾ। ਜਿਹੜਾ ਮੁਲਾਜ਼ਮ ਆਉਂਦਾ, ਨਵੀਂ ਕੁਰਸੀ ਤੇ ਬਹਿੰਦਾ, ਆਉਂਦਾ ਆ ਕੇ ਜਸਪ੍ਰੀਤ ਤੇ ਪਰਚਾ ਪੈਂਦਾ। ਦੂਜੇ ਜਿਹੜੇ ਚਿੱਟਾ ਵੇਚ ਰਹੇ ਆ, ਭੁੱਕੀ ਵੇਚ ਰਹੇ ਆ, ਗੋਲੀਆਂ ਵੇਚ ਰਹੇ ਆ, ਸ਼ਰੇਆਮ ਕਹਿ ਰਹੇ ਆ ਵੀ ਇੱਥੇ ਧੰਦਾ ਹੋ ਰਿਹਾ, ਤੁਸੀਂ ਚੱਕੋ। ਉੱਥੇ ਕਿਉਂ ਨਹੀਂ ਜਾ ਰਹੇ? ਉੱਥੇ ਕਿਉਂ ਨਹੀਂ ਉਹ ਕਰ ਰਹੇ? ਅਸੀਂ ਬੁਲਾ ਬੁਲਾ ਕੇ ਵੀ ਥੱਕ ਗਏ ਆ। ਉਹ ਚੀਜ਼ ਚੱਕਦੇ ਆ, ਖੁਦ ਆਪ ਹੀ ਪਾਸੇ ਕਰ ਦਿੰਦੇ ਆ, ਕਹਿ ਦਿੰਦੇ ਆ ਵੀ ਇੱਥੇ ਕੁਝ ਸਾਨੂੰ ਮਿਲਿਆ ਹੀ ਨਹੀਂ। ਉਲਟਾ ਸਾਨੂੰ ਝੂਠੀਆਂ ਝੂਠੀਆਂ ਧਮਕੀਆਂ ਮਿਲਦੀਆਂ, ਹਰ ਟਾਈਮ ਮਿਲਦੀਆਂ ਵੀ ਇਸ ਤਰੀਕੇ ਨਾਲ ਅਸੀਂ ਤੁਹਾਨੂੰ ਵੀ ਹੁਣ ਤੁਹਾਡੇ ਤੇ ਵੀ ਕਾਰਵਾਈ ਕਰਾਂਗੇ। ਤੁਸੀਂ ਦੱਸੋ ਵੀ ਅਸੀਂ ਕਿੱਥੇ, ਸਾਡਾ ਬਚਾਅ ਕਿੱਥੇ ਹੋ ਸਕਦਾ? ਮਨਜੀਤ ਕੌਰ ਦਾ ਕੋਈ ਦੋਸ਼ ਨਹੀਂ ਸੀ, ਜਿਹਦੇ ਵਿੱਚ ਇਹਨਾਂ ਨੇ ਚੱਕਿਆ ਚੱਕ ਕੇ ਸੱਟੇ ਦਾ ਪਰਚਾ ਪਾਇਆ। ਜਿੰਦਰ ਸੁਨਿਆਰੀ ਸੀ ਜਿਹੜੀ ਲਾਉਂਦੀ ਸੀ ਸੱਟਾ, ਉਸ ਜਨਾਨੀ ਦਾ ਲਿਆ ਕੇ ਇਹਨਾਂ ਨੇ ਸਾਰਾ ਪਰਚਾ, ਉਹਨੇ ਖੁਦ ਸਾਰੇ ਬੰਦਿਆਂ ਨੂੰ ਵੀ ਦੱਸਿਆ ਵੀ ਇਸ ਤਰੀਕੇ ਨਾਲ ਆਹ ਵੀ ਲੈ ਕੇ ਗਏ ਆ, ਮੇਰੇ ਘਰੋਂ ਪਰਚੇ ਲੈ ਕੇ ਗਏ, ਨਾਲੇ ਗੋਲੀ ਵੀ ਲੈ ਕੇ ਗਏ ਆ। ਉਹਦੇ ਕੋਲੋਂ 600 ਗੋਲੀ ਵੀ ਮਿਲੀ ਆ ਤੇ ਪਰ ਉਹਦਾ ਪਰਚਾ ਵੀ ਸੱਟੇ ਦਾ ਲੈ ਕੇ ਗਏ ਆ। ਉਹੀ ਪਰਚਾ ਲਿਜਾ ਕੇ ਮੇਰੀ ਮਾਂ ਨੂੰ ਡਰਾ ਧਮਕਾ ਕੇ SHO ਬੂਟਾ ਸਿੰਘ ਨੇ ਨਾਲੇ ਰੁਪਈਆ 50,000 ਲਿੱਤਾ ਰਾਤ ਨੂੰ, ਨਾਲੇ ਮੇਰੀ ਮਾਂ ਨੂੰ 12 ਵਜੇ ਤੱਕ ਬਹਾਈ ਰੱਖਿਆ। ਜਸਪ੍ਰੀਤ ਦਾ ਰਿਮਾਂਡ ਇੰਨਾ ਤਕੜਾ ਲਿੱਤਾ ਜੀ, ਤੁਸੀਂ ਪੁੱਛ ਕੇ ਦੇਖੋ, ਕੋਈ ਕੰਮ ਵੀ ਨਹੀਂ ਸੀ ਕਰਦਾ, ਪਰ ਫੇਰ ਵੀ ਉਸ ਦੇ ਉੱਤੇ ਇਸ ਤਰੀਕੇ ਨਾਲ ਇਹਨੇ ਜ਼ੁਲਮ ਕੀਤੇ ਆ। 376 ਵੱਜਿਆ ਉਹਦੇ, ਇੱਕ ਲੱਤ ਦੀ ਨਾੜ ਬਲੌਕ ਹੋਈ ਆ, ਇੱਕ ਅੱਖ ਦੀ ਨਿਗਾਹ ਗਈ ਆ। ਉਸ ਦਾ ਜ਼ਿੰਮੇਵਾਰ ਕੌਣ ਆ? ਪੰਜਾਬ ਪੁਲਿਸ ਜ਼ਿੰਮੇਵਾਰ ਆ। ਮੈਂ ਖੁਦ ਕਹਿੰਦੀ ਹਾਂ, ਰਾਮਪੁਰਾ ਪੁਲਿਸ।
ਕਿਉਂ ਪਾ ਰਹੇ ਜਸਪ੍ਰੀਤ ਦੇ?
ਜਸਪ੍ਰੀਤ ਦੇ ਉੱਤੇ ਝੂਠੇ ਪਰਚੇ, ਕਿਉਂਕਿ ਉਹ ਵੀ ਪਹਿਲਾਂ ਯੁੱਧ ਨਸ਼ਿਆਂ ਦੇ ਵਿਰੁੱਧ ਖੜਾ ਸੀ, ਕਿਉਂਕਿ ਹੁਣ ਜਸਪ੍ਰੀਤ ਨੇ ਜੇ ਠੱਲ ਪਾਈ ਤਾਂ ਦੇਖਿਆ ਵੀ ਹੁਣ ਕਮਲਜੀਤ ਕੌਰ ਖੜੀ ਹੋ ਗਈ ਆ, ਹੁਣ ਕਮਲਜੀਤ ਕੌਰ ਦੇ ਉੱਤੇ ਦਬਾਅ ਪਾ ਰਹੇ ਆ। ਉਹ ਇਹੀ ਕਹਿ ਰਹੇ ਵੀ ਹੁਣ ਅਸੀਂ ਤੈਨੂੰ ਵੀ ਨਹੀਂ ਬਖਸ਼ਣਾ, ਤੇਰੇ ਤੇ ਵੀ ਪਰਚਾ ਪਵਾ ਕੇ ਆਵਾਂਗੇ। ਤੁਸੀਂ ਦੱਸੋ ਸਾਨੂੰ ਇਨਸਾਫ ਕਿੱਥੇ ਮਿਲ ਸਕਦਾ, ਜਦੋਂ ਸਾਨੂੰ ਸੀਨੀਅਰ ਅਧਿਕਾਰੀ ਕੋਲੋਂ ਨਹੀਂ, ਇੱਥੋਂ ਨਹੀਂ ਮਿਲ ਰਿਹਾ ਇਨਸਾਫ? ਸਾਨੂੰ ਤੁਸੀਂ ਦੱਸੋ ਵੀ ਅਸੀਂ ਇਨਸਾਫ ਦੀ ਮੰਗ ਕਿੱਥੇ ਜਾ ਕੇ ਕਰੀਏ?
ਅੱਛਾ, ਤੁਸੀਂ ਰਾਮਪੁਰੇ ਦੀ ਗੱਲ ਕੀਤੀ ਹੈਗੀ, ਉਹਦੇ ਵਿਧਾਇਕ ਨੂੰ ਮਿਲੇ ਹੋ ਇਸ ਗੱਲ ਦੇ ਵਿੱਚ?
ਹਾਂਜੀ। ਹਾਂਜੀ, ਮਿਲੇ ਆ ਜੀ, ਮਿਲੇ ਆ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਵੀ ਸਿੱਧਾ ਨਾਮ ਲਿੱਤਾ। ਉਹਨਾਂ ਨੇ ਕਿਹਾ, ਸਭ ਦੇ ਘਰੋਂ ਘਰੀ ਜਾ ਕੇ ਦੱਸਿਆ। ਬੂਟਾ ਸਿੰਘ ਨੇ ਰਾਤ ਨੂੰ 9 ਵਜੇ ਸਤਪਾਲ ਸਿੰਘ ਨੂੰ, ਮੁੰਸ਼ੀ ਨੂੰ ਬੁਲਾਇਆ, ਜਿਹੜਾ ਭੱਠੇ ਤੇ ਲੱਗਿਆ ਹੋਇਆ, ਉਹਨੂੰ ਖੁਦ ਕਹੀ ਹੈ ਸ਼ਰੇਆਮ ਗੱਲ ਵੀ ਇਹ ਕਮਲਜੀਤ ਕੌਰ ਹੈ, ਤੇਰੇ ਮੁੰਡਿਆਂ ਦੇ ਉੱਤੇ ਕਾਰਵਾਈ ਕਰਵਾ ਰਹੀ ਹੈ। ਉਧਰੋਂ ਆਪਣੇ ਬੂਟਾ ਸਿੰਘ ਦਾ ਇੱਕ ਦੋਸਤ ਹੈ ਗੁਲਜ਼ਾਰ, ਉਸ ਬੰਦੇ ਨੇ ਵੀ ਗੱਲ ਕਹੀ ਹੈ ਵੀ ਇਸ ਤਰੀਕੇ ਨਾਲ ਤੇਰੇ ਮੁੰਡਿਆਂ ਦੇ ਉੱਤੇ ਪਰਚਾ ਪਵਾ ਰਹੀ ਹੈ, ਕਮਲਜੀਤ ਕੌਰ ਪਵਾ ਰਹੀ ਹੈ। ਇਹਨਾਂ ਕੋਲ ਕੀ ਸਬੂਤ ਹੈ ਵੀ ਕਮਲਜੀਤ ਹੀ ਸਾਰਾ ਕੰਮ ਕਰ ਰਹੀ ਹੈ? ਇਹ ਸਬੂਤ ਦੇਣ ਮੈਨੂੰ। ਇਹਨਾਂ ਨੇ ਇੰਨੇ ਚਿਰ ਦਾ ਉਹਨਾਂ ਐਕਸ਼ਨਾਂ ਤੇ, ਬੰਦਿਆਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਲਿਆ?
ਕਿਸੇ ਬੰਦੇ ਤੇ ਵੀ ਐਕਸ਼ਨ ਨਹੀਂ ਲਿਆ। ਉੱਥੇ ਇੰਨੇ ਨਸ਼ਾ ਤਸਕਰ ਨੇ, ਕਿਸੇ ਨੂੰ ਚੱਕਿਆ? ਮੈਂ ਇੰਨੇ ਵਾਰੀ ਇਹਨਾਂ ਨੂੰ ਕਿਹਾ, ਬੇਨਤੀਆਂ ਕੀਤੀਆਂ, ਹੱਥ ਬੰਨੇ, ਡਿਪਟੀ ਨੂੰ ਵੀ ਕਿਹਾ, ਉਹਨਾਂ ਨੇ ਵੀ ਕਿਹਾ ਵੀ ਸਾਡੇ ਕੋਲ ਚਾਰ ਬ੍ਰਾਂਚਾਂ ਨੇ, ਤੁਸੀਂ ਦੱਸੋ ਵੀ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਦੋਸ਼ ਕਿਹਦੇ ਤੇ ਲਾਇਆ? ਜਸਪ੍ਰੀਤ ਤੇ ਕਮਲਜੀਤ ਕੌਰ ਤੇ ਲਾਇਆ। ਉਹਨਾਂ ਨੇ ਇਹ ਗੱਲ ਕਹੀ ਆ, ਤੇਰੀ ਭੈਣ ਵੀ ਨਾਲ ਲੱਗ ਕੇ ਨਸ਼ਾ ਵੇਚਦੀ ਹੋਊਗੀ।
ਹੁਣ ਐਸਐਸਪੀ ਨੂੰ ਮਿਲਿਓ, ਕੀ ਆਸ਼ਵਾਸਨ ਦਿੱਤਾ?
ਐਸਐਸਪੀ ਮੈਡਮ ਨੇ ਤਾਂ ਇਹ ਗੱਲ ਕਹੀ ਆ ਵੀ ਕੋਈ ਗੱਲ ਨਹੀਂ, ਐਸਪੀਡੀ ਸਾਹਿਬ ਹੈ ਨਹੀਂਗੇ, ਤੁਸੀਂ 2 ਦਿਨ ਹਲੇ ਰੁਕੋ, ਵੇਟ ਕਰੋ। ਮੈਂ ਵੇਟਿੰਗ ਦੇ ਵਿੱਚ ਮੈਂ ਆਪਦੇ ਭਰਾ ਨੂੰ ਕਿਵੇਂ ਮਰਵਾ ਦਿਆਂ?
ਕਿੰਨੇ ਕੁ ਪਰਚੇ ਪਏ ਆ ਤੁਹਾਡੇ?
ਮੇਰੇ ਭਰਾ ਦੇ ਉੱਤੇ ਜੀ ਤਿੰਨ ਪਰਚੇ ਐਨਡੀਪੀਐਸ ਦੇ ਝੂਠੇ ਪਾਏ ਗਏ ਇਹਨਾਂ ਨੇ।
ਕੰਮ ਕੀ ਕਰਦਾ ਵੈਸੇ?
ਕੰਮ ਵੈਸੇ ਉਹਨਾਂ ਦਾ ਜੀ ਖੋਖਾ ਸੀਗਾ, ਖੋਖੇ ਦੇ ਨਾਲ ਹੀ ਨੈਬ ਸਿੰਘ ਕਬੂਤਰ ਸੀਗਾ, ਉਸ ਦੀ ਵਜ੍ਹਾ ਕਾਰਨ ਹੋਇਆ ਇਹ ਜੋ ਕੁਝ ਵੀ ਹੋਇਆ। ਅੱਜ ਮੈਂ ਸ਼ਰੇਆਮ ਦੱਸਦੀ ਹਾਂ, ਮੈਨੂੰ ਕੋਈ ਡਰ ਨਹੀਂ ਉਹਨਾਂ ਬੰਦਿਆਂ ਤੋਂ। ਨੈਬ ਸਿੰਘ ਕਬੂਤਰ ਦੀ ਵਜ੍ਹਾ ਕਾਰਨ ਅੱਜ ਮੇਰਾ ਭਰਾ ਦੋਸ਼ੀ ਠਹਿਰਾਇਆ ਗਿਆ, ਪਰ ਮੇਰੇ ਭਰਾ ਤੇ ਕੋਈ ਦੋਸ਼ ਨਹੀਂ।
ਕਿਉਂ ਠਹਿਰਾਇਆ?
ਆਪਣੇ ਖੋਖਾ ਸੀ, ਨਾਲ ਨਾਲ ਸੀਗੇ, ਉਹਦਾ ਥੋੜੇ ਜਿਹੇ ਵੱਡੇ ਬੰਦਿਆਂ ਨਾਲ ਲੇਵਲ ਹੈਗਾ। ਉਹ ਉਸਨੇ ਬੰਦੇ ਨੇ ਕਿਹਾ ਵੀ ਇਸ ਤਰੀਕੇ ਨਾਲ ਆ ਤੇ ਮੇਰਾ ਵੀ ਗੱਡੀ ਦੇ ਵਿੱਚ ਸਮਾਨ ਰਖਾ ਦੇ, ਮੈਂ ਆਪਦਾ ਖੋਖਾ ਚੱਕਦਾ। ਜਦੋਂ ਇਸ ਤਰੀਕੇ ਨਾਲ ਗੱਲਬਾਤ ਹੋਈ, ਮੇਰਾ ਭਰਾ ਗਿਆ, ਕਹਿੰਦਾ ਵੀ ਕੀ ਗੱਲ ਹੈ? ਮੈਕਸੀ ਏਜੰਸੀ ਕੋਲੇ ਸੱਦਿਆ ਸ਼ਾਮ ਨੂੰ 6:20 ਮਿੰਟਾਂ ਤੇ। ਜਦੋਂ ਸੱਦਿਆ ਤੇ 5911 ਗੱਡੀ ਖੜੀ ਸੀ, ਸਾਨੂੰ ਨਹੀਂ ਪਤਾ ਸੀ ਵੀ ਉਹ ਪੰਜਾਬ ਪੁਲਿਸ ਦੀ ਗੱਡੀ ਖੜੀ ਆ। ਸਿਵਲ ਦੇ ਵਿੱਚ ਅਧਿਕਾਰੀ ਸੀਗੇ, ਕਹਿੰਦਾ ਐਂ ਕਰ, ਇੱਕ ਗੱਟਾ ਸਮਾਨ ਦਾ ਮੇਰੇ ਕੋਲੇ, ਮੈਂ ਚੱਕ ਕੇ ਧਰਦਾ, ਇੱਕ ਤੂੰ ਧਰ ਦੇ। ਪੁਲਿਸ ਲੈ ਕੇ ਦੋਨਾਂ ਨੂੰ ਗਈ ਆ, ਪਰ ਉਹ 35,000 ਰੁਪਈਆ ਪਹਿਲਾਂ ਵਾਲੇ SHO ਨੂੰ ਦੇ ਕੇ ਖਹਿੜਾ ਛੁਡਾਇਆ ਆ ਤੇ ਇਹਦੇ ਉੱਤੇ ਜਸਪ੍ਰੀਤ ਤੇ ਪਰਚਾ ਹੋਇਆ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਵੀ ਜਿਹੜੇ ਜਸਪ੍ਰੀਤ ਦੇ ਪਰਚੇ ਆ, ਇਹਨਾਂ ਤੇ ਵੱਡੇ ਲੈਵਲ ਦੇ ਅਧਿਕਾਰੀਆਂ ਤੋਂ ਜਾਂਚ ਬ੍ਰਾਂਚ ਕਰਵਾ ਕੇ ਉਹਦੇ ਪਰਚੇ ਰੱਦ ਕੀਤੇ ਜਾਣ। ਜਿਹੜੇ ਬੰਦੇ ਇਹ ਕੰਮ ਕਰ ਰਹੇ ਆ, ਚਿੱਟਾ, ਗੋਲੀਆਂ, ਸਮੈਕ, ਜੋ ਕੁਝ ਵੀ ਕਰ ਰਹੇ ਆ, ਜਿਹੜਾ ਵੀ ਨਸ਼ਾ ਕਰ ਰਹੇ ਆ, ਉਹ ਰਾਮਪੁਰੇ ਦੇ ਉੱਤੇ ਠੱਲ ਪਾਈ ਜਾਵੇ। ਰਾਮਪੁਰੇ ਦੇ ਵਿੱਚ ਜਿਹੜਾ ਬੰਦਾ ਵੀ ਕਰਦਾ, ਉਹਨੂੰ ਸਿੱਧੀ ਜਿਹੀ ਗੱਲ ਹੈ, ਚੱਕਿਆ ਜਾਵੇ ਤੇ ਸਾਡੀ ਮੰਗ ਹੈ ਵੀ ਉੱਥੋਂ ਦਾ ਸਾਰਾ ਪ੍ਰਸ਼ਾਸਨ ਬਦਲਿਆ ਜਾਵੇ।
ਜਿਹਨੇ ਤੁਹਾਡਾ ਨਾਮ ਲਿਆ ਹੈ, SHO ਨੇ ਤੁਹਾਡਾ ਨਾਮ ਲਿਆ, ਜਿਹੜੇ ਤੁਸੀਂ ਕਹਿੰਦੇ ਹੋ, ਉਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਹੈ?
ਹਾਂਜੀ। ਅਸੀਂ ਕਾਰਵਾਈ ਦੀ ਇਹੀ ਮੰਗ ਕਰਦੇ ਹਾਂ ਵੀ ਜਦੋਂ ਅੱਜ ਸਿੱਧੀ ਜਿਹੀ ਗੱਲ ਆ, ਸਾਰਿਆਂ ਨੂੰ ਦੱਸ ਸਕਦਾ, ਉਹ ਸਾਨੂੰ ਕਦੋਂ ਮਰਜ਼ੀ ਮਰਵਾ ਸਕਦਾ, ਉਹ ਤਾਂ 1 ਮਿੰਟ ਦੇ ਵਿੱਚ ਕੋਈ ਵੀ ਕਾਰਵਾਈ ਕਰਾ ਸਕਦਾ। ਅਸੀਂ ਮੰਗ ਇਹੀ ਕਰਦੇ ਹਾਂ ਵੀ SHO ਦੀ ਉੱਥੋਂ ਬਦਲੀ ਕਰਵਾਈ ਜਾਵੇ, ਜਿਹੜਾ ਉੱਥੋਂ ਦਾ ਸਟਾਫ ਹੈ ਉਹਨਾਂ ਦੀ ਵੀ ਬਦਲੀ ਕਰਵਾਈ ਜਾਵੇ। ਅਸੀਂ ਇਹ ਮੰਗ ਕਰਦੇ ਹਾਂ।
ਜੇਕਰ ਤੁਹਾਡੀ ਮੰਗ ਨਾ ਮੰਨੀ ਜਾਵੇ, ਤੁਸੀਂ ਇਸ ਨੂੰ ਲੈ ਕੇ ਸੀਐਮ ਨੂੰ ਮਿਲੋਗੇ ਜਾਂ ਕੀ ਕਰੋਗੇ ਅੱਗੇ?
ਹਾਂਜੀ। ਮੈਂ ਅੱਗੇ ਵੀ ਜਾਊਂਗੀ, ਮੈਂ ਕੋਰਟ 'ਚ ਵੀ ਜਾਊਂਗੀ ਜੀ। ਮੈਂ ਸਿੱਧੀ ਜਿਹੀ ਗੱਲ ਸੀਐਮ ਸਾਹਿਬ ਕੋਲ ਵੀ ਸਿੱਧੀ ਪਹੁੰਚੂੰਗੀ ਬਾਈ ਹੈਂਡ, ਚਾਹੇ ਉੱਥੇ ਮੈਨੂੰ ਮੀਡੀਆ ਲੈ ਕੇ ਜਾਣੀ ਪਵੇ, ਚਾਹੇ ਕੁਝ ਵੀ ਕਰਨਾ ਪਵੇ, ਚਾਹੇ ਮੈਨੂੰ ਉੱਥੇ ਮਰਨਾ ਪਵੇ ਕੁਛ ਖਾ ਕੇ, ਪਰ ਮੈਂ ਇਸ ਤੋਂ ਅੱਗੇ ਆਪਦੇ ਭਰਾ ਤੇ ਪਰਚਾ ਨਹੀਂ ਪੈਣ ਦਊਂਗੀ, ਜਸਪ੍ਰੀਤ ਤੇ।
ਹਾਂਜੀ ਸਰ, ਇੱਕ ਰਾਮਪੁਰੇ ਤੋਂ ਲੇਡੀਜ਼ ਮਿਲਣ ਆਏ ਸੀ, ਕੀ ਮਸਲਾ ਸੀ?
ਉਹ ਕੋਈ ਲੜਕੀ ਪੇਸ਼ ਹੋਈ ਸੀ ਸਾਹਿਬ ਦੇ ਅੱਜ, ਉਹਨਾਂ ਨੇ ਇਹ ਦੱਸਿਆ ਸੀਗਾ ਵੀ ਮੈਂ ਕੋਈ ਨਸ਼ੇ ਬਾਰੇ ਸ਼ਾਇਦ ਮੇਬੀ ਉਹਨਾਂ ਨੇ ਬੂਟਾ ਸਿੰਘ ਜਿਹੜੇ SHO ਹੈਗੇ ਆ, ਉਹਨਾਂ ਨੂੰ ਕੋਈ ਦੱਸਿਆ ਸੀਗਾ ਤੇ ਉਹ ਕਹਿੰਦੇ ਵੀ ਸ਼ਾਇਦ ਮੇਰਾ ਨਾਮ ਉਹਨਾਂ ਨੇ ਡਿਸਕਲੋਜ਼ ਕਰਤਾ ਤੇ ਜੋ ਕੋਈ ਮਤਲਬ ਉਹਨਾਂ ਨੂੰ ਸ਼ਾਇਦ ਇਸ ਲੈਵਲ ਤੇ ਕੋਈ ਧਮਕੀਆਂ ਆ ਰਹੀਆਂ, ਜਿਹਦੇ ਬਾਰੇ ਉਹਨਾਂ ਨੇ ਅੱਜ ਐਪਲੀਕੇਸ਼ਨ ਦਿੱਤੀ ਹੈ। ਤੇ ਐਸਪੀਡੀ ਜਿਹੜੇ ਹੈਗੇ ਆ, ਉਹਨਾਂ ਨੂੰ ਮਾਰਕ ਕੀਤੀ ਦਰਖਾਸਤ ਤੇ ਵੈਰੀਫਾਈ ਕਰਕੇ ਜੇ ਮਤਲਬ ਵਾਕਿਆ ਦੇ ਵਿੱਚ ਵੀ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਤਾਂ ਉਹਨਾਂ ਤੇ ਐਕਸ਼ਨ ਲਿਆ ਜਾਊਗਾ।
ਬਸ ਜਿਹੜਾ ਵਿਅਕਤੀ ਕੋਈ ਸ਼ਿਕਾਇਤ ਕਰਦਾ ਹੈ, ਉਹਦੇ ਨਾਮ ਡਿਸਕਲੋਜ਼ ਹੋ ਜਾਂਦਾ ਕਿ ਨਹੀਂ ਮਤਲਬ?
ਵੈਸੇ ਤਾਂ ਨਹੀਂ ਹੁੰਦਾ, ਲੇਕਿਨ ਇਹ ਵੈਰੀਫਾਈ ਤਾਂ ਹੀ ਕਰ ਰਹੇ ਨਾ ਵੀ ਕੀ ਨਾਮ ਡਿਸਕਲੋਜ਼ ਹੋਇਆ ਹੈ ਕਿ ਕਿਸੇ ਹੋਰ ਨੇ ਤਾਂ ਨਹੀਂ ਕੀਤਾ ਜਾਂ ਕੀ ਹੋਇਆ। ਇਸੇ ਕਰਕੇ ਕਰ ਰਹੇ ਵੀ ਬੂਟਾ ਸਿੰਘ ਨੇ ਕੀਤਾ ਕਿ ਕਿਸੇ ਹੋਰ ਨੇ ਕੀਤਾ।
ਉਹਦੀ ਜਾਨ ਨੂੰ ਖਤਰਾ ਹੈ, ਡਰੇ ਮਾਰਨੇ ਉਹਦੇ ਘਰੇ।
ਉਹਦੇ ਬਾਰੇ ਉਹੀ ਸਾਰਾ ਵੈਰੀਫਾਈ ਕਰਕੇ, ਉਹਦੀ ਜਾਂਚ ਪੜਤਾਲ ਕਰਕੇ ਜੋ ਵੀ ਹੋਊਗਾ ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ।
ਜਿਹੜੀ ਲੇਡੀਜ਼ ਆ, ਉਹਨੇ ਕਿਹਾ ਕਿ ਬੂਟਾ ਸਿੰਘ ਨੇ ਵੀ ਘਰ ਘਰ ਜਾ ਕੇ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਘਰ ਜਾ ਕੇ ਕਿਹਾ ਵੀ ਇਸ ਲੇਡੀ ਨੇ ਤੁਹਾਨੂੰ ਪਸੰਦ ਹੈ, ਇਹ ਐਪਲੀਕੇਸ਼ਨ ਦਿੱਤੀ।
ਇਸੇ ਕਰਕੇ ਜਿਹੜੀ ਦਰਖਾਸਤ ਹੈ ਐਸਪੀਡੀ ਸਾਹਿਬ ਨੂੰ ਉਹਦੀ ਜਿਹੜੀ ਵੈਰੀਫਾਈ ਕੀਤੀ, ਮਾਰਕ ਕੀਤੀ ਗਈ ਹੈ। ਐਸਪੀਡੀ ਸਾਹਿਬ ਉਹਦਾ ਹੈ 2 ਦਿਨਾਂ ਚ ਕਨਕਲੂਜਨ ਕੱਢ ਕੇ ਸਾਨੂੰ ਦੱਸ ਦੇਣਗੇ ਕਿ ਕੀ ਉਹਦੇ ਵਿੱਚ SHO ਦਾ ਫਾਲਟ ਹੈ, ਕਿ SHO ਨੇ ਘਰ ਘਰ ਜਾ ਕੇ ਜੋ ਉਹਦਾ ਮਦਈ ਦੱਸਣ ਮੁਤਾਬਕ ਕਿ ਉਹਨੇ ਵੀ ਉਹਨਾਂ ਦਾ ਨਾਂ ਲਿਆ, ਜੇ ਉਹਨਾਂ ਨੇ ਕੋਈ ਇਹ ਗੱਲ ਸਾਹਮਣੇ ਆਉਂਦੀ ਤਾਂ ਜ਼ਰੂਰ ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ।